ਹੈਲੋ ਜੀ, welcome, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਸਲਾਮ। ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ 'ਚ। ਮੈਂ ਆਸ ਕਰਦੀ ਤੁਸੀਂ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਤੇ ਅੱਜ ਦੇ ਬਲੌਗ 'ਚ ਅਸੀਂ ਤੁਹਾਨੂੰ ਦਿਖਾਵਾਂਗੇ, ਅਸੀਂ ਲਗਾਏ ਨੇ ਆ ਸ਼ੀਸ਼ੇ। ਟਾਈਮ ਬਹੁਤ ਜ਼ਿਆਦਾ ਹੋ ਗਿਆ ਸੀ, ਹਨੇਰਾ ਹੋ ਗਿਆ ਕਾਫੀ ਜ਼ਿਆਦਾ ਸ਼ੀਸ਼ੇ ਲਗਾਉਂਦਿਆਂ ਨੂੰ, ਕਿਉਂਕਿ ਅਸੀਂ ਆਪ ਹੀ ਲਗਾਏ ਨੇ ਇਸ ਕਰਕੇ। ਤੇ ਸਬਜ਼ੀ ਕੱਟੀ ਹੋਈ ਆ ਗਾਜਰਾਂ ਤੇ ਆਲੂ ਦੀ, ਉਹ ਵੀ ਤੜਕਾ ਲਗਾਵਾਂਗੇ। ਇਹ ਠੰਡ ਜ਼ਿਆਦਾ ਹੋ ਗਈ, ਠੰਡ ਕਾਰਨ ਹਵਾ ਬਹੁਤ ਜ਼ਿਆਦਾ ਆ ਰਹੀ, ਇਸ ਕਰਕੇ ਫਿਰ ਅਸੀਂ ਸ਼ੀਸ਼ੇ ਲਿਆ ਕੇ ਲਗਾਏ ਨੇ। ਤੇ ਬਰਤਨ ਵਗੈਰਾ ਵੀ ਧੋਣੇ ਵਾਲੇ ਨੇ। ਟਾਈਮ 6:30 ਦੇ ਤਕਰੀਬਨ ਹੋ ਗਿਆ, ਕਿਉਂਕਿ ਅਸੀਂ 4 ਵਜੇ ਦੇ ਲੱਗੇ ਹਾਂ ਸ਼ੀਸ਼ੇ ਲਗਾਉਣ। ਸ਼ੀਸ਼ੇ ਵੀ ਰਿੱਕੀ ਭਾਜੀ ਨੇ ਆਪ ਹੀ ਲਗਾਏ ਨੇ। ਤੇ ਪਹਿਲਾਂ ਮੈਂ ਬਰਤਨ ਧੋ ਲਵਾਂ ਤੇ ਨਾਲ ਨਾਲ ਤੜਕਾ ਲਗਾਵਾਂਗੀ, ਦੋਨੇ ਕੰਮ ਇਕੱਠੇ ਹੀ ਕਰਾਂਗੇ। ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਜੋ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲ ਸਕੇ। ਸਭ ਤੋਂ ਪਹਿਲਾਂ ਮੈਂ ਕੜਾਹੀ ਧੋ ਲਵਾਂ, ਕਿਉਂਕਿ ਅੱਜ ਸਾਰਾ ਦਿਨ ਮੇਰਾ ਸ਼ਹਿਰ ਨਿਕਲ ਗਿਆ। ਰਾਸ਼ਨ ਵੀ ਪਵਾਉਣਾ ਸੀਗਾ ਤੇ ਹੋਰ ਵੀ ਕੁਝ ਦੋ ਤਿੰਨ ਕੰਮ ਕਰਨੇ ਵਾਲੇ ਸੀਗੇ, ਉਹ ਵੀ ਕਰਨੇ ਕੀਤੇ ਤੇ ਸ਼ੀਸ਼ੇ ਵੀ ਲੈ ਕੇ ਆਏ ਸੀਗੇ, ਇਸ ਕਰਕੇ ਥੋੜ੍ਹਾ ਲੇਟ ਹੋ ਗਏ। ਚਲੋ ਕੋਈ ਗੱਲ ਨਹੀਂ, ਰਾਤ ਆਪਣੇ ਕੋਲ ਹੀ ਆ, ਹਨੇਰ ਸਵੇਰ ਹੋਈ ਜਾਂਦੀ ਹੈ ਕਦੀ ਕਦਾਈ। ਚਾਹ ਪਾਣੀ ਪੀ ਲਿਆ ਸੀਗਾ, ਕਿਉਂਕਿ ਇੱਥੋਂ ਅਸੀਂ ਗਏ ਹਾਂ 1 ਵਜੇ, ਅਸੀਂ 4 ਵਜੇ ਘਰ ਆਏ ਹਾਂ। ਤੇ ਕੋਈ ਵੀ ਨਿੱਕਾ ਮੋਟਾ ਕੰਮ ਹੋਵੇ ਘਰ ਦਾ, ਜਿੱਦਾਂ ਸ਼ੀਸ਼ੇ ਲਗਾਉਣੇ, ਰਿਪੇਅਰ ਵਗੈਰਾ ਕਰਨੀ, ਤੇ ਇਹ ਸਾਡਾ ਸਾਰਾ ਕੰਮ ਰਿੱਕੀ ਭਾਜੀ ਆਪ ਖੁਦ ਕਰ ਲੈਂਦੇ ਨੇ। ਸਾਨੂੰ ਬਾਹਰੋਂ ਬੰਦਾ ਮੰਗਾਉਣ ਦੀ ਜ਼ਰੂਰਤ ਨਹੀਂ ਪੈਂਦੀ ਕੰਮ ਕਰਨ ਵਾਸਤੇ। ਇੰਨਾ ਕੁ ਭਾਜੀ, ਹਾਂ, ਥੋੜ੍ਹਾ ਹਨੇਰਾ ਜ਼ਰੂਰ ਹੋ ਜਾਂਦਾ, ਬਟ ਕੰਮ ਆਪ ਹੀ ਕਰ ਲੈਂਦੇ ਨੇ। ਚਲੋ ਕੋਈ ਗੱਲ ਨਹੀਂ, ਘਰ ਦਾ ਕੰਮ ਹੈ, ਜਦੋਂ ਮਰਜ਼ੀ ਕਰ ਲਓ। ਦਾਲ ਸਬਜ਼ੀ ਨੂੰ ਵੀ ਅਸੀਂ ਹੁਣ ਤੜਕਾ ਲਗਾਵਾਂਗੇ, ਨਾਲ ਨਾਲ ਬਰਤਨ ਧੋਵਾਂਗੇ। ਕੜਾਹੀ ਧੋ ਲਈ ਹੈ ਮੈਂ ਤੇ ਜਿਹੜੀ ਸਬਜ਼ੀ ਆ ਉਹ ਧੋ ਲਈਏ ਤੇ ਸਬਜ਼ੀ ਨਾਲ ਨਾਲ ਤੜਕਾ ਲਗਾਵਾਂਗੇ। ਕਿਉਂਕਿ ਮੈਂ ਸਬਜ਼ੀ ਆ ਕੇ ਕੱਟਣ ਲੱਗ ਪਈ ਸੀ ਤੇ ਭਾਜੀ ਹੁਣੀ ਲੱਗੇ ਹੋਏ ਸੀ ਸ਼ੀਸ਼ੇ ਲਗਾਉਣ ਵਾਸਤੇ, ਉਹਨਾਂ ਨੂੰ ਵੀ ਕਾਫੀ ਟਾਈਮ ਲੱਗ ਗਿਆ। ਸ਼ੀਸ਼ੇ ਆਪਾਂ ਕਟਾ ਕੇ ਲਿਆਂਦੇ ਸੀਗੇ, ਬਟ ਸ਼ੀਸ਼ੇ ਥੋੜ੍ਹੇ ਜਿਹੇ ਵੱਡੇ ਆ ਗਏ ਸੀਗੇ, ਉਹਨਾਂ ਦੀ ਕਟਿੰਗ ਕਰਨੀ ਪਈ, ਇਸ ਕਰਕੇ ਜ਼ਿਆਦਾ ਟਾਈਮ ਲੱਗ ਗਿਆ। ਸਾਡੇ ਇਹ ਨਹੀਂ ਹੈਗਾ ਕਿ ਹਨੇਰਾ ਹੋ ਗਿਆ ਜਾਂ ਕੁਝ ਕਹਿਣਗੇ, ਇੱਦਾਂ ਦਾ ਕੁਝ ਨਹੀਂ ਹੁੰਦਾ। ਡੈਡੀ ਕਹਿੰਦੇ ਕੋਈ ਗੱਲ ਨਹੀਂ, ਹਨੇਰ ਸਵੇਰ ਦੇਰ ਹੋਈ ਜਾਂਦੀ ਆ ਕੰਮ ਕਰਦਿਆਂ ਨੂੰ, ਕੋਈ ਚੱਕਰ ਨਹੀਂ। ਤੇ ਅਸੀਂ ਲਗਾਉਂਦੇ ਹਾਂ ਤੜਕਾ।
ਜਲਦੀ ਜਲਦੀ ਸਬਜ਼ੀ ਬਣਾ ਲਈਏ ਕਿਉਂਕਿ ਰੋਟੀ ਵੀ ਬਣਾਉਣੀ ਹੈ, ਇਸ ਕਰਕੇ। ਮੇਥੀ ਵਗੈਰਾ, ਟਮਾਟਰ ਵਗੈਰਾ ਕੱਟ ਲਏ ਨੇ, ਪਿਆਜ਼ ਸਾਡੇ ਭੁੱਜ ਰਹੇ ਨੇ। ਤੇ ਇੱਥੇ ਭਾਜੀ ਲੱਗ ਪਏ ਨੇ ਵੀਡੀਓ ਬਣਾਉਣ, ਕਹਿ ਰਹੇ ਮੈਂ ਬਣਾਵਾਂਗਾ। ਮੈਂ ਕਿਹਾ ਚਲੋ ਤੁਸੀਂ ਬਣਾ ਲਓ। ਤੇ ਮੈਂ ਲੱਗ ਪਈ ਹਾਂ, ਤੜਕਾ ਲਗਾ ਰਹੀ ਹਾਂ, ਨਾਲੇ ਬਰਤਨ ਵਗੈਰਾ ਚੱਕ ਰਹੀ ਹਾਂ, ਉਹ ਵੀ ਧੋਣੇ ਆ। ਸਾਡੇ ਕੈਮਰਾਮੈਨ ਸਾਹਿਬ ਹੁਣ ਕਹਿ ਰਹੇ ਮੈਂ ਸਬਜ਼ੀ ਬਣਾਵਾਂਗਾ।
ਲੋ ਜੀ, ਸਾਡੀ ਮੇਥੀ ਪਾਤੀ ਆ ਭਾਜੀ ਨੇ। ਇੱਥੇ ਤੁਹਾਨੂੰ ਮੈਂ ਗੱਲ ਦੱਸਣੀ ਆ, ਇੱਥੇ ਭਾਜੀ ਨਾ ਮਿਰਚ ਵੀ ਪਾਤੀ, ਮਸਾਲਾ ਭੁੰਨ ਲਿਆ ਸਾਰਾ, ਤੇ ਇਹਦੇ ਵਿੱਚ ਨਾ ਨਮਕ ਤੇ ਹਲਦੀ ਪਾਉਣਾ ਭੁੱਲ ਗਏ ਭਾਜੀ। ਫਿਰ ਦੁਬਾਰਾ ਪਾਈ ਆ। ਭਾਜੀ ਨੂੰ ਕਿਹਾ, ਮੈਂ ਕਿਹਾ, "ਭਾਜੀ, ਤੁਸੀਂ ਨਮਕ ਤੇ ਹਲਦੀ ਪਾਤੀ?" ਕਹਿੰਦਾ, "ਨਹੀਂ ਭਾਬੀ, ਯਾਦ ਭੁੱਲ ਗਿਆ।" ਕਿ ਭਾਜੀ ਉਹ ਸਬਜ਼ੀ ਬਣਾਉਣ ਲੱਗਦੇ, ਮੈਨੂੰ ਪੁੱਛ ਕੇ ਪਾਉਂਦੇ ਨੇ, "ਭਾਬੀ, ਨਮਕ ਕਿੰਨਾ ਪਾਵਾਂ, ਮਿਰਚ ਕਿੰਨੀ ਪਾਵਾਂ, ਹਲਦੀ ਕਿੰਨੀ ਪਾਵਾਂ?" ਤੇ ਉਹਨੇ ਮੇਰੇ ਤੋਂ ਨਮਕ ਤੇ ਹਲਦੀ ਤਾਂ ਨਹੀਂ ਪੁੱਛਿਆ, ਮੈਂ ਪੁੱਛ ਰਹੀ, ਮੈਂ ਕਿਹਾ, "ਭਾਜੀ, ਤੁਸੀਂ ਹਲਦੀ ਵੀ ਤੇ ਨਮਕ ਵਿੱਚ ਪਾਇਆ?" ਤੇ ਕਹਿੰਦੇ, "ਨਹੀਂ ਭਾਬੀ, ਯਾਦ ਭੁੱਲ ਗਿਆ।" ਤੇ ਫਿਰ ਮੈਂ ਪਾਇਆ ਦੁਬਾਰਾ। ਲੋ ਜੀ, ਸਾਡੀ ਸਬਜ਼ੀ ਬਣ ਕੇ ਹੋ ਗਈ ਹੈ ਤਿਆਰ। ਤੇ ਮਿਲਦੇ ਹਾਂ ਨੈਕਸਟ ਵਲੌਗ 'ਚ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਦੱਸਿਓ ਤੁਹਾਨੂੰ ਸ਼ੀਸ਼ੇ ਕਿੱਦਾਂ ਦੇ ਲੱਗੇ। ਇਹ ਸ਼ੀਸ਼ੇ ਲੈ ਕੇ ਆਈ ਹਾਂ ਜਿਹੜੇ ਅੰਦਰੋਂ ਦਿਸੇਗਾ, ਬਾਹਰ ਕੋਈ ਆਇਆ ਗਿਆ। ਬਲੈਕ ਸ਼ੀਸ਼ੇ ਨੇ, ਬਲੈਕ ਐਂਡ ਵਾਈਟ ਜਿਹਨੂੰ ਕਹਿ ਸਕਦੇ ਹਾਂ ਆਪਾਂ, ਤੇ ਬਾਹਰੋਂ ਨਹੀਂ ਪਤਾ ਲੱਗੇਗਾ ਕਿ ਅਸੀਂ ਅੰਦਰ ਰਸੋਈ 'ਚ ਕੀ ਕਰ ਰਹੇ ਹਾਂ, ਕੀ ਨਹੀਂ ਕਰ ਰਹੇ। ਚਲੋ ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਵਲੌਗ 'ਚ। ਹੁਣ ਅਸੀਂ ਸਬਜ਼ੀ ਬਣਾ ਕੇ ਬਰਤਨ ਵਗੈਰਾ ਵੀ ਧੋ ਲਏ ਨੇ ਤੇ ਅਸੀਂ ਹੁਣ ਜਲਦੀ ਜਲਦੀ ਆਟਾ ਗੁੰਨ ਕੇ ਰੋਟੀਆਂ ਲਾ ਲਈਏ। ਮਿਲਦੇ ਹਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸੋਹਣੇ ਸੋਹਣੇ ਕਮੈਂਟ ਕਰਨ ਲਈ, ਵੀਡੀਓ ਨੂੰ ਵਾਚ ਕਰਨ ਲਈ। ਮਿਲਦੇ ਹਾਂ ਫਿਰ, ਬਾਏ ਬਾਏ, ਰੱਬ ਰਾਖਾ ਜੀ। ਵਾਹਿਗੁਰੂ ਤੁਹਾਨੂੰ ਇੱਦਾਂ ਹੀ ਹਮੇਸ਼ਾ ਖੁਸ਼ ਰੱਖੇ। Bye bye.